ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਪੂਸਾ ਬਾਸਮਤੀ 1847 ਦੀ ਜਿਹੜੀ ਪਨੀਰੀ ਹੈ, ਉਹ ਭਿਉਂਤੀ ਸੀਗੀ ਤੇ ਪਹਿਲਾਂ ਇਹਨੂੰ ਅਸੀਂ ਬਾਵਿਸਟਨ ਜਿਹੜੀ ਦਵਾਈ ਹੈ, ਉਹਦੇ ਨਾਲ ਸੀਡ ਟਰੀਟ ਕਰਿਆ ਤੇ ਹੁਣ ਇਹ ਸਿੰਜੈਂਟਾ ਦੀ ਇੱਕ ਨਵੀਂ ਦਵਾਈ ਹੈ ਵੈਬਰੈਂਸ, ਤੇ ਇਹਦੇ ਨਾਲ ਅਸੀਂ ਕਰਦੇ ਹਾਂ। 1 ਕਿਲੋ ਬੀਜ ਨੂੰ 3 ਗ੍ਰਾਮ ਇਹ ਦਵਾਈ ਜਿਹੜੀ ਲੱਗਦੀ ਹੈ। ਤੇ ਜਿੰਨੀਆਂ ਵੀ ਬਾਸਮਤੀਆਂ ਹੈਗੀਆਂ ਨੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬੀਜੀਆਂ ਜਾਂਦੀਆਂ ਨੇ, ਤੇ ਕੋਈ ਵੀ ਵੈਰਾਈਟੀ ਇੱਦਾਂ ਦੀ ਨਹੀਂ ਹੈਗੀ ਜਿਹੜੀ ਝੰਡਾ ਰੋਗ ਤੋਂ ਮੁਕਤ ਹੋਵੇ। ਉਹਦਾ ਇਹੀ ਇਲਾਜ ਹੈ ਵੀ ਅਸੀਂ ਉਹਨੂੰ ਸੀਡ ਟਰੀਟਮੈਂਟ ਕਰਕੇ ਚੰਗੀ ਤਰ੍ਹਾਂ ਬੀਜੀਏ ਬਾਵਿਸਟਨ ਦੇ ਘੋਲ ਦੇ ਵਿੱਚ। ਤੇ ਆਹ ਸਿੰਜੈਂਟਾ ਨੇ ਐਤਕੀ ਨਵੀਂ ਦਵਾਈ ਜਿਹੜੀ ਕੱਢੀ ਹੈ ਵੈਬਰੈਂਸ, ਤੇ ਇਹਦੇ ਨਾਲ, ਤੇ ਤਾਂ ਕਿ ਝੰਡਾ ਰੋਗ ਹੈ ਜਿਹੜਾ ਨਾ ਆਵੇ। ਜਦੋਂ ਅਸੀਂ ਪਨੀਰੀ ਪੱਟਣੀ ਹੈ ਕਿਸਾਨ ਵੀਰੋ, ਉਦੋਂ ਵੀ ਉਹ ਜਿਹੜੀਆਂ ਜੜ੍ਹਾਂ ਨੇ ਬਾਵਿਸਟਨ ਦੇ ਘੋਲ ਦੇ ਵਿੱਚ ਡੁਬੋਣੀਆਂ ਨੇ, ਤਕਰੀਬਨ 1 ਲੀਟਰ ਪਾਣੀ ਦੇ ਵਿੱਚ 3-2.5 ਗ੍ਰਾਮ। ਇਹ ਸਾਡੇ ਕੋਲ ਮਸ਼ੀਨ ਹੈ ਜਿਹੜੀ, ਜਿਹਦੇ ਨਾਲ ਅਸੀਂ ਸੀਡ ਟਰੀਟ ਕਰਨਾ ਹੈ। ਤੇ ਇਹਦੇ ਨਾਲ ਦਵਾਈ ਹੈ ਜਿਹੜੀ ਬਹੁਤ ਚੰਗੀ ਤਰ੍ਹਾਂ ਲੱਗੂਗੀ। ਤੇ ਅਸੀਂ ਇਹਨੂੰ ਸੀਡ ਟਰੀਟ ਕਰ ਰਹੇ ਹਾਂ। ਇਹਦੇ ਨਾਲ ਸਾਰੇ ਦਾਣਿਆਂ ਨੂੰ ਜਿਹੜੀ ਦਵਾਈ ਹੈ ਇੱਕਸਾਰ ਲੱਗ ਜੂਗੀ। ਤੇ ਮੈਂ ਸਮਝਦਾ ਵੀ ਜਿਹੜਾ ਸੀਡ ਟਰੀਟ ਕਰਨਾ, ਭਾਵੇਂ ਉਹ ਕਿਸੇ ਵੀ ਬੀਜ ਦਾ ਹੈਗਾ, ਉਹ ਬਹੁਤ ਜ਼ਰੂਰੀ ਹੈਗੀ ਹੈ, ਤਾਂ ਕਿ ਅਸੀਂ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਬਿਮਾਰੀਆਂ ਨੇ, ਉਹ ਸੀਡ ਟਰੀਟ ਕਰਕੇ ਉਹਦੇ ਤੇ ਅਸੀਂ ਕਾਬੂ ਪਾ ਲਾਂਗੇ।